Gall Sunn Ni Maaye Meriye ਤੇਰੇ ਨਾਲ ਸੀ ਚਾਨਣ ਤਾਰਿਆਂ ਦਾ ਤੇਰੇ ਨਾਲ ਸੀ ਰੰਗ ਬਹਾਰ ਦੇ ਇੱਕ ਵਾਰ ਤੇ ਵੇਖ ਲੈ ਰੋਂਦਿਆਂ ਨੂੰ ਇੱਕ ਵਾਰ ਕਲੇਜਾ ਠਾਰ ਦੇ ਤੇਰੇ ਹਿਜਰਾਂ ਸੂਲੀ ਚਾੜ੍ਹਿਆ ਦੁੱਖ ਕਬਰਾਂ ਵਿੱਚ ਉਤਾਰ ਦੇ ਜਾਂ ਮਾਰ ਦੇ ਇਸ ਵਿਛੋੜੇ ਨੂੰ ਜਾਂ ਸਾਨੂੰ ਵੀ ਅੱਜ ਮਾਰ ਦੇ। ਗੱਲ ਸੁਣ ਨੀ ਮਾਏ ਮੇਰੀਏ ਤੇਰੇ ਬਾਅਦ ਹਯਾਤੀ ਇੰਜ ਹੋਈ ਜਿਵੇਂ ਰਾਖ ਪੁਰਾਣੀ ਲੀਰ ਦੀ ਇੱਕ ਯਾਦ ਨੇ ਸੀਨਾ ਪਾੜਿਆ ਇੱਕ ਯਾਦ ਕਲੇਜਾ ਚੀਰਦੀ। ਗੱਲ ਸੁਣ ਨੀ ਮਾਏ ਮੇਰੀਏ ਤੇਰੇ ਨਾਲ ਸੀ ਰੂਪ ਸਵੇਰ ਦਾ ਤੇਰੇ ਬਾਝ ਨੇ ਰਾਤਾਂ ਨ੍ਹੇਰੀਆਂ ਅੱਜ ਬੁਝ ਗਏ ਦੀਵੇ ਆਸ ਦੇ ਅੱਜ ਤੂੰ ਵੀ ਅੱਖਾਂ ਫੇਰੀਆਂ। ਸਾਡੇ ਆਲ ਦੁਆਲੇ ਮੂਰਤਾਂ ਸਾਡੇ ਚਾਰ ਚੁਫੇਰੇ ਢੇਰੀਆਂ। ਗੱਲ ਸੁਣ ਨੀ ਮਾਏ ਮੇਰੀਏ ਤੇਰੇ ਬਾਅਦ ਵੀ ਜੀਣਾ ਕੀ ਜੀਣਾ ਸਾਡੇ ਹਾਲ ਪੁਰਾਣੀਆਂ ਕਿੱਕਰਾਂ ਦੇ ਨਾ ਰੂਪ ਰਿਹਾ ਨਾ ਰੰਗ ਰਿਹਾ ਨਾ ਜੀਣ ਦਾ ਕੋਈ ਢੰਗ ਰਿਹਾ ਕੋਈ ਦਰਦ ਗਵਾਚੀਆਂ ਰੂਹਾਂ ਦਾ ਨਿੱਤ ਸੂਲੀ ਉੱਤੇ ਟੰਗ ਰਿਹਾ। ਗੱਲ ਸੁਣ ਨੀ ਮਾਏ ਮੇਰੀਏ ਗੱਲ ਸੁਣ ਨੀ ਮਾਏ ਮੇਰੀਏ।